ਢਾਈ ਸੌ ਤੋਂ ਦੋ ਸੌ ਅੱਸੀ ਆਂਡੇ ਸਾਲ ਦੇ ਦਿੰਦੀ ਹੈ ਇਹ ਬਰੀਡ।
ਠੀਕ ਹੈ ਜੀ।
ਹਾਂਜੀ, ਤੇ ਬੜੀ ਘੱਟ ਫੀਡ ਖਾ ਕੇ ਵਧੀਆ ਮੁਨਾਫਾ ਆਪਾਂ ਨੂੰ ਦਿੰਦੀ ਹੈ।
ਹੂੰ।
ਕਈ ਤਰੀਕੇ ਨੇ ਜੀ ਆਂਡੇ ਤੇ ਲੈ ਕੇ ਆਉਣ ਦੇ।
ਹਾਂਜੀ।
ਕੋਈ ਆਂਡੇ ਤੇ ਲਿਆਉਣ ਲਈ ਇਹਦਾ ਅੱਠ ਮਹੀਨੇ ਦਾ ਸਮਾਂ ਵੀ ਲੱਗ ਜਾਂਦਾ, ਕਿਸੇ ਨੂੰ ਚਾਰ ਸਾਢੇ ਚਾਰ ਮਹੀਨਿਆਂ ਦੇ ਵਿੱਚ ਵੀ ਆਂਡਾ ਦੇ ਦਿੰਦੀ
ਅੱਠ ਮਹੀਨੇ ਜੀ। ਇਹ ਤੇ ਕਿੰਨਾ ਖਰਚਾ ਆਊਗਾ ਜੀ ਬੱਚੇ ਤੋਂ ਲੈ ਕੇ ਆਂਡਿਆਂ ਤੱਕ ਆਉਣ ਨੂੰ ਜੀ? ਠੀਕ ਹੈ ਜੀ।
ਜੀ।
ਜੇ ਆਪਾਂ ਇਹਦੀ ਹੁਣ ਗੱਲਬਾਤ ਕਰੀਏ ਜੀ ਆਰ I R ਦੀ, ਇਹ ਕਿਵੇਂ ਹੈ ਬਰੀਡ ਜੀ?
ਜੀ ਜੀ ਆਰ I R breed ਬੜੀ ਵਧੀਆ ਜੀ ਆਂਡੇ ਵਾਸਤੇ, ਜਿਹਨੇ ਆਂਡੇ ਦਾ ਕੰਮ ਕਰਨਾ ਹੈ ਉਹਦੇ ਵਾਸਤੇ ਬਹੁਤ ਵਧੀਆ ਬਰੀਡ ਆ।
ਠੀਕ ਹੈ ਜੀ। ਹੂੰ।
ਢਾਈ ਸੌ ਤੋਂ ਦੋ ਸੌ ਅੱਸੀ ਆਂਡੇ ਸਾਲ ਦੇ ਦਿੰਦੀ ਹੈ ਇਹ ਬਰੀਡ।
ਠੀਕ ਹੈ ਜੀ।
ਹਾਂਜੀ, ਤੇ ਬੜੀ ਘੱਟ ਫੀਡ ਖਾ ਕੇ ਵਧੀਆ ਮੁਨਾਫਾ ਆਪਾਂ ਨੂੰ ਦਿੰਦੀ ਹੈ ਜੀ ਇਹ।
ਹੂੰ। ਠੀਕ ਹੈ ਜੀ। ਵੇਟ ਕਿੰਨਾ ਕੁ ਹੋ ਜਾਂਦਾ ਇਹਦਾ ਜੇ ਆਪਾਂ ਗੱਲਬਾਤ ਕਰੀਏ ਮੈਕਸੀਮਮ ਜੀ?
ਵੇਟ ਤਕਰੀਬਨ ਜਿਹੜੀ ਵਧੀਆ ਪਿਓਰ ਬਰੀਡ ਹੈ ਜੀ, ਉਹਦਾ ਡੇਢ ਕਿਲੋ ਤੋਂ ਲੈ ਕੇ ਅਠਾਰਾਂ ਸੌ ਗ੍ਰਾਮ ਤੱਕ ਜਾਂਦਾ ਵੇਟ। ਬਾਕੀ ਆਰ I R ਬਰੀਡਾਂ ਕਈ ਐਵੇਂ ਦੀਆਂ ਵੀ ਪਈਆਂ ਨੇ ਜਿਹਦਾ ਤਾਂ ਦੋ ਦੋ ਕਿਲੋ, ਦੋ ਕਿਲੋ ਪਲੱਸ ਵੀ ਹੋ ਜਾਂਦਾ ਵੇਟ, ਉਹ ਉਨੀ ਪਿਓਰਟੀ ਦੇ ਵਿੱਚ ਨਹੀਂ ਹੁੰਦੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਪਿਓਰਟੀ ਨਹੀਂ।
ਜਿੰਨਾ ਵੇਟ ਵਧੂਗਾ ਉਨਾ ਅੰਡਾ ਘਟੂਗਾ,
ਠੀਕ ਹੈ ਜੀ। ਮਿਕਸਿੰਗ ਹੋਊਗੀ ਯਾਨੀ ਕਿ ਜੇ ਆਪਾਂ ਗੱਲਬਾਤ ਨਾ ਕਿਸੇ ਨਾ ਕਿਸੇ ਉਹ ਨਾਲ ਬਰੀਡ ਨਾਲ ਨਾ।
ਮਿਕਸਿੰਗ ਹੋਊਗੀ ਜੀ। ਬਿਲਕੁਲ ਬਿਲਕੁਲ ਬਿਲਕੁਲ, ਜਿਹੜੀ ਸਹੀ ਬਰੀਡ ਹੈ ਜੀ ਡੇਢ ਕਿਲੋ ਤੋਂ ਲੈ ਕੇ ਅਠਾਰਾਂ ਸੌ ਗ੍ਰਾਮ ਤੱਕ ਹੀ ਹੋਊਗੀ।
ਹੂੰ। ਜਿਵੇਂ ਆਪਣੇ ਕੋਲ ਇਹ ਬਰੀਡ ਚੱਲ ਰਹੀ ਹੈ ਨਾ।
ਬਿਲਕੁਲ, ਇਹਦਾ ਕਿਸੇ ਵੀ ਬਰਡ ਦਾ ਤੁਸੀਂ ਵੇਟ ਚੈੱਕ ਕਰ ਲਿਓ, ਅਠਾਰਾਂ ਸੌ ਗ੍ਰਾਮ, ਸਾਢੇ ਅਠਾਰਾਂ ਸੌ ਗ੍ਰਾਮ ਵੀ ਨਹੀਂ ਹੁੰਦਾ ਕਿਸੇ ਦਾ।
ਹਾਂ। ਠੀਕ ਹੈ ਜੀ। ਠੀਕ ਹੈ ਜੀ। ਮੁਰਗਾ ਵੱਡਾ ਹੁੰਦਾ ਨਾ, ਮੁਰਗਾ ਤਾਂ ਮੁਰਗਾ ਢਾਈ ਕਿਲੋ।
ਮੁਰਗਾ ਮੁਰਗਾ ਢਾਈ ਕਿਲੋ ਜੀ। ਹਾਂ ਹਾਂਜੀ ਜੀ।
ਠੀਕ ਹੈ ਜੀ। ਇਹ ਆਂਡੇ ਉੱਪਰ ਕਦੋਂ ਆਉਂਦੀ ਹੈਗੀ ਜੇ ਆਪਾਂ ਆਰ I R ਦੀ ਗੱਲਬਾਤ ਕਰੀਏ ਬੱਚੇ ਤੋਂ ਲੈ ਕੇ ਜੀ, ਬਾਂਡੇ ਤੋਂ?
ਆਂਡੇ ਤੇ ਦੇਖੋ ਜੇ ਕਈ ਤਰੀਕੇ ਨੇ ਜੀ ਆਂਡੇ ਤੇ ਲੈ ਕੇ ਆਉਣ ਦੇ।
ਹਾਂਜੀ।
ਕੋਈ ਆਂਡੇ ਤੇ ਲਿਆਉਣ ਲਈ ਇਹਦਾ ਅੱਠ ਮਹੀਨੇ ਦਾ ਸਮਾਂ ਵੀ ਲੱਗ ਜਾਂਦਾ, ਕਿਸੇ ਨੂੰ ਚਾਰ ਸਾਢੇ ਚਾਰ ਮਹੀਨਿਆਂ ਦੇ ਵਿੱਚ ਵੀ ਆਂਡਾ ਦੇ ਦਿੰਦੀ ਹੈ।
ਅੱਠ ਮਹੀਨੇ ਜੀ। ਇਹ ਕਿਵੇਂ ਅਲੱਗ-ਅਲੱਗ ਪੀਰੀਅਡ ਕਿਵੇਂ ਇਹਦਾ ਜੀ?
ਇਹਦਾ ਪੀਰੀਅਡ ਦੇਖੋ ਜੀ, ਕਈ ਵਾਰੀ ਜਿਵੇਂ ਕੋਈ ਕਿਸਾਨ ਵੀਰ ਬੱਚਾ ਲੈ ਜਾਂਦਾ ਤਾਂ ਸਟਾਰਟਿੰਗ ਦੇ ਵਿੱਚ ਉਹਨੂੰ ਨਹੀਂ ਪਤਾ ਹੁੰਦਾ ਵੀ ਕਿੰਨਾ ਇਹਦੇ ਤੇ ਖਰਚਾ ਆਉਣਾ।
ਹੂੰ। ਠੀਕ ਹੈ ਜੀ।
ਸਪੋਜ਼ ਕਰੋ ਹਜ਼ਾਰ ਬੱਚਾ ਲੈ ਗਿਆ, ਉਹਦਾ ਤਿੰਨ ਲੱਖ ਰੁਪਇਆ ਖਰਚਾ ਆਉਣਾ ਜੀ ਉਹਦੇ ਤੇ ਪਾਲਣ ਤੇ।
ਹੂੰ। ਠੀਕ ਹੈ ਜੀ।
ਉਹਨੂੰ ਉਨੀ ਪੂੰਜੀ ਉਹਨੇ ਜਮ੍ਹਾਂ ਨਹੀਂ ਕਰੀ ਹੁੰਦੀ, ਸਿਰਫ ਬੱਚਾ ਦੇਖ ਲਿਆ ਉਹਨੇ ਕਿ ਹਜ਼ਾਰ ਬੱਚਾ ਪਾ ਲਿਆ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਸਟਾਰਟਿੰਗ ਦੇ ਦੋ ਤਿੰਨ ਮਹੀਨੇ ਉਹ ਫੀਡ ਪਾ ਲੂਗਾ, ਜਦੋਂ ਆਂਡੇ ਦੇਣ ਦਾ ਟਾਈਮ ਆਉਣਾ ਉਦੋਂ ਫੀਡ ਤੋਂ ਹਟ ਜਾਂਦੇ ਨੇ ਪਾਉਣੋਂ, ਜਾਂ ਕੁਛ ਘਰ ਦਾ ਪਾਉਣ ਲੱਗ ਜਾਂਦੇ ਨੇ, ਜਾਂ ਕੋਈ ਸਬਜ਼ੀ ਹਰੀ ਜਾਂ ਕੁਛ ਵੀ ਪਾਉਣ ਲੱਗ ਜਾਂਦੇ ਨੇ।
ਠੀਕ ਹੈ। ਠੀਕ ਹੈ। ਹੂੰ। ਠੀਕ ਹੈ, ਦੇਸੀ ਵਾਲਾ ਕੰਮ ਕਰਨ ਲੱਗ ਜਿਵੇਂ ਵੀ।
ਹਾਂ, ਜਿੰਨਾ ਉਹਨੇ ਵੇਟ ਲਿਆ ਹੁੰਦਾ ਉੱਥੋਂ ਫੇਰ ਬੈਕ ਆ ਜਾਂਦੀ ਹੈ।
ਹਾਂਜੀ।
ਯਾਨੀ ਕਿ ਡੇਢ ਮਹੀਨੇ ਦੇ ਵਿੱਚ ਵਿੱਚ ਕਿੱਥੇ ਆਂਡਾ ਦੇਣ ਲੱਗ ਜਾਣਾ ਸੀ ਜੇ ਤੁਸੀਂ ਤਿੰਨ ਮਹੀਨੇ ਫੀਡ ਪਾ ਲਈ ਉਹਨੂੰ।
ਠੀਕ ਹੈ। ਠੀਕ ਹੈ ਜੀ।
ਅਗਰ ਤੁਸੀਂ ਡੇਢ ਮਹੀਨਾ ਲਾਸਟ ਵਾਲਾ ਫੀਡ ਨਹੀਂ ਪਾਈ ਜਾਂ ਕਦੋਂ ਵੀ ਤੁਸੀਂ ਫੀਡ ਪਾਉਣੋਂ ਹਟ ਗਏ ਤਾਂ ਮੁਰਗੀ ਦਾ ਵੇਟ ਵਾਪਸ ਬੈਕ ਆਉਣਾ ਸ਼ੁਰੂ ਹੋ ਜਾਣਾ ਤੇ ਉਹਨੂੰ ਆਂਡਾ ਦੇਣ ਨੂੰ ਘੱਟੋ ਘੱਟ ਸੱਤ ਤੋਂ ਅੱਠ ਮਹੀਨੇ ਲੱਗ ਜਾਣੇ ਆ, ਤੇ ਫਿਰ ਵੀ ਉਹਨੇ ਉਹ ਪ੍ਰੋਡਕਸ਼ਨ ਦੇ ਵਿੱਚ ਆਂਡਾ ਨਹੀਂ ਦੇਣਾ ਜਿਹੜਾ ਉਹਨੇ ਫੀਡ ਪਾ ਕੇ ਦੇਣਾ।
ਹੂੰ। ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਇੱਥੇ ਫੀਡ ਦੀ ਆਪਾਂ ਗੱਲ ਕਰੀਏ, ਕਈ ਵੀਰ ਕਹਿਣਗੇ ਫੀਡ ਵਾਲਾ ਆਂਡਾ ਹੋਊਗਾ ਇਹ।
ਹੂੰ। ਠੀਕ ਹੈ ਜੀ।
ਉਹ ਫੀਡ ਵਾਲਾ ਆਂਡਾ ਨਹੀਂ, ਉਹ ਫੀਡ ਉਹਦੀ ਖੁਰਾਕ ਹੈ ਜੀ। ਜਦੋਂ ਉਹਦੀ ਖੁਰਾਕ ਦੀ ਪੂਰਤੀ ਨਹੀਂ ਹੋਈ ਤਾਂ ਉਹਨੇ ਆਂਡਾ ਤੋਂ ਨਹੀਂ ਦੇਣਾ ਪ੍ਰੋਪਰ।
ਖੁਰਾਕ ਹੈ ਵੀਰ। ਹਾਂਜੀ।
ਇੱਕ ਸੌ ਵੀਹ ਗ੍ਰਾਮ ਇਹਦੀ ਖੁਰਾਕ ਹੈ, ਉਹ ਪੂਰੀ ਹੋਊਗੀ ਤਾਂ ਹੀ ਆਂਡਾ ਆਪਾਂ ਨੂੰ ਪੂਰੀ ਪ੍ਰੋਡਕਸ਼ਨ ਦੇ ਵਿੱਚ ਮਿਲੂਗਾ, ਨਹੀਂ ਤਾਂ ਆਪਾਂ ਨੂੰ ਆਂਡਾ ਨਹੀਂ ਮਿਲਣਾ ਜੀ।
ਠੀਕ ਹੈ ਜੀ। ਹਾਂ ਜੀ। ਹੂੰ। ਠੀਕ।
ਜੀ
ਠੀਕ ਹੈ ਜੀ। ਲਓ ਬਾਈ, ਦੇਖ ਸਕਦੇ ਹੋ ਯਾਨੀ ਕਿ weight ਦੇ ਉੱਪਰ ਡਿਪੈਂਡ ਕਰਦਾ ਵੀ ਇਹਨੇ ਆਂਡਾ ਕਦੋਂ ਦੇਣਾ ਹਨਾ।
ਬਿਲਕੁਲ, ਕਦੋਂ ਦੇਣਾ, ਬਿਲਕੁਲ। ਜੇ ਮੁਰਗੀ ਦਾ ਵੇਟ ਪੂਰਾ ਹੋਊਗਾ ਤਾਂ ਹੀ ਉਹ ਆਂਡਾ ਪ੍ਰੋਪਰ ਟਾਈਮ ਤੇ ਉੱਪਰ ਦਊਗੀ ਜੀ।
ਠੀਕ ਹੈ। ਠੀਕ ਹੈ ਜੀ।
ਜੀ
ਹੁਣ ਆਪਾਂ ਹਜ਼ਾਰ ਮੁਰਗੀ ਰੱਖ ਲਈ, ਠੀਕ ਹੈ ਜੀ, ਇਹ ਤੇ ਕਿੰਨਾ ਖਰਚਾ ਆਊਗਾ ਜੀ ਬੱਚੇ ਤੋਂ ਲੈ ਕੇ ਆਂਡਿਆਂ ਤੱਕ ਆਉਣ ਨੂੰ ਜੀ?
ਜੀ। ਆਂਡੇ ਤੋਂ ਜੇ ਦੇਖੋ ਤੁਸੀਂ ਫੀਡ ਤੇ ਉੱਪਰ ਰੱਖਣੀ ਹੈ ਤਾਂ ਮੁਰਗੀ ਦੋ ਸੌ ਸੱਤਰ ਰੁਪਏ ਤੋਂ ਲੈ ਕੇ ਤਿੰਨ ਸੌ ਰੁਪਏ ਦੇ ਵਿੱਚ ਵਿੱਚ ਤਿਆਰ ਹੋ ਜੂਗੀ।
ਆਰ I R ਤੇ। ਹਾਂਜੀ, ਇੱਕ ਮੁਰਗੀ।
ਉਹਦੇ ਵਿੱਚ ਆ ਗਿਆ ਜੀ ਆਪਣਾ ਦਵਾਈਆਂ ਦਾ ਖਰਚਾ, ਵੈਕਸੀਨੇਸ਼ਨ ਦਾ ਖਰਚਾ, ਬੱਚੇ ਨੂੰ ਲਿਆਉਣ ਦਾ ਖਰਚਾ।
ਹੂੰ ਹੂੰ ਠੀਕ ਹੈ ਜੀ।
ਕਿੰਨੇ ਰੁਪਏ ਦਾ ਵੀ ਆਪਾਂ ਬੱਚਾ ਲਿਆ, ਹਾਂ, ਵੀਹ ਦਾ, ਪੱਚੀ ਦਾ, ਤੀਹ ਦਾ, ਪੈਂਤੀ ਦਾ, ਚਾਲੀ ਦਾ, ਜਿੰਨੇ ਦਾ ਵੀ ਆਪਾਂ ਬੱਚਾ ਪਰਚੇਜ਼ ਕਰਿਆ, ਉਹ ਪ੍ਰੋਪਰ ਖਰਚਾ ਉਹਦੇ ਵਿੱਚ ਪਾ ਕੇ ਆਪਾਂ ਨੂੰ ਦੋ ਸੌ ਸੱਤਰ ਤੋਂ ਤਿੰਨ ਸੌ ਰੁਪਏ ਦੇ ਵਿੱਚ ਤਿਆਰ ਹੋ ਜਾਂਦੀ ਹੈ ਮੁਰਗੀ ਜੀ।
ਕਿੰਨੇ ਦਾ ਵੀ ਲੈ ਲਿਆ? ਠੀਕ ਹੈ ਜੀ। ਹੂੰ ਠੀਕ ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ, ਯਾਨੀ ਕਿ ਦੋ ਸੌ ਸੱਤਰ ਤੋਂ ਲੈ ਕੇ ਤਿੰਨ ਸੌ ਰੁਪਏ ਦਾ ਖਰਚਾ ਆਉਂਦਾ ਨਾ।
ਬਿਲਕੁਲ ਜੀ।
ਠੀਕ ਹੈ ਜੀ। ਇਹ ਮੁਰਗੇ ਕਿੰਨੇ ਰੱਖਣੇ ਪੈਂਦੇ ਨੇ ਮੁਰਗੀ ਮੰਗ ਰਹੇ?
ਮੁਰਗੇ ਦੇਖੋ ਜੀ, ਜੇ ਤਾਂ ਤੁਸੀਂ ਇਕੱਲਾ ਆਂਡੇ ਦਾ ਕੰਮ ਕਰਨਾ ਤਾਂ ਕੋਈ ਵੀ ਮੁਰਗਾ ਰੱਖਣ ਦੀ ਲੋੜ ਨਹੀਂ ਆਪਾਂ ਨੂੰ, ਖੁਰਾਕ ਦੇ ਉੱਤੇ ਆਂਡਾ ਦੇਣਾ ਇਹਨੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਤੁਸੀਂ ਹੈਚਿੰਗ ਦਾ ਕੰਮ ਕਰਨਾ, ਕੱਲ੍ਹ ਨੂੰ ਬੱਚਾ ਕਢਵਾਉਣਾ ਮੁਰਗੀ ਦੇ ਆਂਡੇ ਦੇ ਵਿੱਚੋਂ, ਤਾਂ ਤੁਹਾਨੂੰ ਬਾਰਾਂ ਪਰਸੈਂਟ ਮੁਰਗਾ ਛੱਡਣ ਦੀ ਲੋੜ ਪੈਂਦੀ ਹੈ ਜੀ।
ਹੂੰ ਹੂੰ ਠੀਕ ਹੈ ਜੀ। ਦਸ ਮਗਰ ਕਿੰਨੇ ਹੋ ਗਏ ਜੀ ਗੱਲ?
ਇਹ ਸੌ ਮੁਰਗੀ ਮਗਰ ਬਾਰਾਂ ਮੁਰਗੇ ਹੋ ਗਏ ਜੀ, ਬਾਰਾਂ ਮੁਰਗੇ, ਬਾਰਾਂ ਪਰਸੈਂਟ ਹੋ ਗਿਆ ਜੀ ਇਹ ਜੀ।
ਸੌ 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 ਮਗਰ ਬਾਰਾਂ। ਠੀਕ ਹੈ ਜੀ।